ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਇਲਾਕਾ ਵਾਸੀਆਂ 'ਚ ਦਹਿਸ਼ਤ ਦਾ ਆਲਮ ਹੈ। ਚੋਰੀ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ ਐਲਪੀਯੂ ਨਜ਼ਦੀਕ ਚਹੇੜੂ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕੋ ਰਾਤ 'ਚ ਇੱਕ ਨਹੀਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ। ਜ਼ਿਕਰਯੋਗ ਹੈ ਕਿ ਜਿਸ ਜਗ੍ਹਾ ਤੇ ਚੋਰਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਉਸ ਦੇ ਬਿਲਕੁਲ ਨਜ਼ਦੀਕ ਹੀ ਸੜਕ ਪਾਰ ਕਰਕੇ ਚਹੇੜੂ ਪੁਲਿਸ ਚੌਂਕੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਦੋਵੇਂ ਪੀੜਤ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਬਿਮਾਰ ਹੋਣ ਦੇ ਚੱਲਦਿਆਂ ਪਿਛਲੇ ਦੋ ਦਿਨਾਂ ਤੋਂ ਦੁਕਾਨ ਤੇ ਮੌਜੂਦ ਨਹੀਂ ਸਨ ਤੇ ਸੋਮਵਾਰ ਨੂੰ ਸਵੇਰੇ ਜਦੋਂ ਉਹ ਦੁਕਾਨ ਤੇ ਆਏ ਤਾਂ ਦੋਵੇਂ ਦੁਕਾਨਾਂ ਦੇ ਜਿੰਦਰੇ ਭੰਨ ਕੇ ਦੁਕਾਨਾਂ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਖਾਣ ਪੀਣ ਦਾ ਸਮਾਨ ਚੋਰ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਉਨ੍ਹਾਂ ਕਿਹਾ ਕਿ ਇਸ ਚੋਰੀ ਨਾਲ ਉਨ੍ਹਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਬਤ ਉਨ੍ਹਾਂ ਲਿਖਤੀ ਸ਼ਿਕਾਇਤ ਚਹੇੜੂ ਪੁਲਿਸ ਚੌਂਕੀ ਨੂੰ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਕਤ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਸਿਹਤ ਨਾ ਠੀਕ ਹੋਣ ਦੇ ਕਰਕੇ ਦੋ ਦਿਨ ਤੋਂ ਬੰਦ ਹੀ ਆ ਦੁਕਾਨ।
ਸਰ, ਜਦੋਂ ਕੱਲ੍ਹ ਤੁਸੀਂ ਚੱਕਰ ਮਾਰਿਆ, ਕਿੰਨੇ ਵਜੇ ਮਾਰਿਆ?
ਇਹੀ ਕੋਈ ਚਾਰ ਤੋਂ ਪੰਜ ਦਾ ਟਾਈਮ ਸੀਗਾ।
ਉਦੋਂ ਸਹੀ ਸੀ ਦੁਕਾਨ ਸਰ?
ਹਾਂਜੀ ਹਾਂਜੀ, ਉਦੋਂ ਬਿਲਕੁਲ ਸਹੀ ਸੀਗੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਸਰ, ਪੰਜ ਤੋਂ ਛੇ ਹਜ਼ਾਰ ਦਾ ਨੁਕਸਾਨ ਹੋਇਆ, ਜਿਹਦੇ ਵਿੱਚ ਨਗਦੀ ਸੀ, ਨੀਅਰ ਅਬਾਊਟ ਹਜ਼ਾਰ ਕੁ ਦੀ ਨਗਦੀ ਸੀਗੀ।
ਨਗਦੀ ਵਗੈਰਾ ਵੀ ਲੈ ਗਏ?
ਬਾਕੀ ਮੇਰਾ ਜਿਹੜਾ ਖੁੱਲਾ ਮਾਲ ਪਿਆ ਸੀ ਉਹ ਸਾਰਾ ਲੈ ਗਏ ਤੇ ਬਾਕੀ ਜਿਹੜਾ ਨੁਕਸਾਨਿਆ ਹੈਗਾ ਆ, ਦਸ ਬਾਰਾਂ ਪੈਕਟ ਬਿਸਕੁਟਾਂ ਦੇ ਉਹ ਸਾਰੇ ਚੂਰਾ ਕਰਕੇ ਸੁੱਟ ਗਏ ਆ। ਇੱਕ ਥੈਲੀ ਆਟੇ ਦੀ ਪਈ ਸੀ, ਉਹ ਲੈ ਗਏ ਹੈਗੇ। ਪੰਜ ਤੋਂ ਛੇ ਹਜ਼ਾਰ ਦਾ ਨੁਕਸਾਨ ਹੈਗਾ ਆ।
ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ
ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਮੈਂ ਤੇ ਨਾਲ ਦੀ ਦੁਕਾਨ ਜਿਹਦੇ ਚੋਰੀ ਹੋਈ ਆ ਤੇ ਨਾਲ ਸਾਡੇ ਸਾਬਕਾ ਪੰਚ ਸਾਹਿਬ ਸੀਗੇ, ਅਸੀਂ ਜਾ ਕੇ ਦਰਖਾਸਤ ਦੇ ਕੇ ਆਏ ਆ ਤੇ ਮੰਗ ਇਹੀ ਹੈਗੀ ਆ ਜੀ ਕਿ ਇਹ ਜਿਹੜੇ ਚੋਰ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ। ਔਰ ਮੈਂ ਤਾਂ ਲੋਨ ਚੱਕ ਕੇ ਕਿਸੇ ਤੋਂ ਪੈਸੇ ਲੈ ਕੇ ਕੰਮ ਸ਼ੁਰੂ ਕੀਤਾ, ਚਾਰ ਮਹੀਨੇ ਹੋਏ ਆ ਜੀ, ਪੰਜ ਪੰਜ ਦਸ ਦਸ ਪੈਸੇ ਬਚਾ ਕੇ ਅਸੀਂ ਆਪਣੀਆਂ ਬੱਚੀਆਂ ਦਾ ਪੇਟ ਭਰਦੇ ਆ, ਪਰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ।
ਜੀ, ਨਾਮ ਕੀ ਆਪਣਾ?
ਰਵੀ ਕੁਮਾਰ ਜੀ।
ਰਵੀ ਕੁਮਾਰ ਜੀ, ਤੁਹਾਡੀ ਦੁਕਾਨ ਇੱਥੇ ਹੈ, ਕਾਹਦੀ ਦੁਕਾਨ ਹੈ?
ਇਹ ਬੀੜੀਆਂ ਸਿਗਰਟਾਂ ਚਾਹ ਪਾਣੀ ਹੈ ਜੀ।
ਚੋਰੀ ਹੋਈ ਹੈ ਤੇ ਕੀ ਮਾਮਲਾ ਸਾਰਾ?
ਹਾਂਜੀ, ਚੋਰੀ ਹੋਈ ਹੈ ਜੀ। ਮੈਂ ਤਾਂ ਦੋ ਤਿੰਨ ਦਿਨ ਹੋਇਆ ਆਇਆ ਨਹੀਂ, ਬਿਮਾਰ ਸੀਗਾ ਤੇ ਅੱਜ ਆਇਆ ਸਵੇਰੇ ਸੱਤ ਵਜੇ ਤੇ ਆ ਕੇ ਦੇਖਿਆ ਤੇ ਦਰਵਾਜ਼ਾ ਦਰਵਾਜ਼ਾ ਤੋੜਿਆ ਪਿਆ ਸੀਗਾ ਜੀ।
ਤੁਸੀਂ ਜਦੋਂ ਕੱਲ ਐਤਵਾਰ ਵਾਲੇ ਦਿਨ ਗਏ ਸੀ, ਦੁਕਾਨ ਖੋਲੀ ਸੀ ਕੱਲ੍ਹ?
ਨਹੀਂ, ਕੱਲ ਨਹੀਂ ਖੋਲੀ, ਪਰਸੋਂ ਸੀਗਾ ਜੀ। ਮੈਂ ਇਹ ਸਮਾਨ ਪਰਸੋਂ ਮੈਂ ਰੋਟੀ ਖਾਣ ਗਿਆ ਸੀ ਦੋ ਵਜੇ ਜੀ, ਤੇ ਦੋ ਵਜੇ ਤੋਂ ਬਾਅਦ 'ਚ ਮੈਂ ਬਿਮਾਰ ਪੈ ਗਿਆ ਤੇ ਘਰਦਿਆਂ ਨੇ ਆਣ ਨਹੀਂ ਦਿੱਤਾ, ਕਹਿੰਦੇ ਨਾ ਜਾਓ।
ਪਰਸੋਂ ਕਿੰਨੇ ਵਜੇ ਗਏ ਸੀ? ਪਰਸੋਂ ਦੁਕਾਨ ਬੰਦ ਕਰਤੀ?
ਹਾਂਜੀ ਜੀ।
ਕੱਲ ਆ ਕੇ ਸਾਰਾ ਦਿਨ ਦੇਖਿਆ ਨੀ ਦੁਕਾਨ ਤੇ ਕੋਈ ਪਰਸੋਂ ਦੀ ਚੋਰੀ ਹੋਈ ਜਾਂ ਕੱਲ ਦੀ ਚੋਰੀ ਹੋਈ?
ਕੱਲ ਕੱਲ ਨਹੀਂ ਆਇਆ ਜੀ ਮੈਂ ਕੱਲ ਤਾਂ।
ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਂ ਸਵੇਰੇ ਸੱਤ ਵਜੇ ਆਇਆ ਜੀ ਦੁਕਾਨ ਤੇ, ਤੇ ਆ ਕੇ ਦੇਖਿਆ, ਹਾਂਜੀ, ਤੇ ਤੇ ਦਰਵਾਜ਼ਾ ਟੁੱਟਾ ਪਿਆ ਸੀਗਾ ਜੀ ਇੱਥੇ।
ਅੱਜ ਸਵੇਰੇ ਕੀ ਟੁੱਟਾ ਪਿਆ ਸੀ? ਅੱਛਾ, ਕਿੰਨਾ ਕੁ ਸਮਾਨ ਲੈ ਗਏ?
ਸਮਾਨ ਜੀ ਮੈਂ ਕਿਹਾ ਪੱਚੀ ਤੀਹ ਕੁ ਹਜ਼ਾਰ ਰੁਪਏ ਦਾ ਸੀਗਾ ਕੈਸ਼ ਸੀਗਾ ਤੇ ਸਮਾਨ ਕੁਛ ਪਰਸੋਂ ਲੈ ਕੇ ਰੱਖਿਆ ਸੀਗਾ।
ਕੁਝ ਨਗਦੀ ਵੀ ਲੈ ਕੇ ਗਏ ਆ?
ਨਗਦੀ ਵੀ, ਹਾਂਜੀ ਜੀ। ਮੈਂ ਬਾਬਿਆਂ ਦੇ ਪੈਸੇ ਜੋੜਦਾ ਹੁੰਦਾ ਸੀਗਾ, ਜੋ ਵੀ ਜਿੰਨਾ ਵੀ ਦਿਲ ਕੀਤਾ ਪਾ ਦਈਦੇ ਡੇਲੀ ਦੇ ਡੇਲੀ।
ਦੁਕਾਨ ਤੇ।
ਪੁਲਿਸ ਅਧਿਕਾਰੀ ਕਹਿੰਦੇ ਵੀ ਆ ਕੇ ਦੇਖਦੇ ਆ, ਅਜੇ ਹੈ ਨਹੀਂ ਗੇ ਥਾਣੇਦਾਰ।
ਕੈਮਰਾ ਨੀ ਲੱਗਾ ਆਸ-ਪਾਸ ਕੈਮਰਾ?
ਕੈਮਰਾ ਲੱਗਾ ਹੋਇਆ ਜੀ ਆ ਬਿਲਡਿੰਗ ਦੇ ਵਿੱਚ ਜੀ।
ਭਾਜੀ, ਪਹਿਲਾਂ ਵੀ ਕਦੀ ਚੋਰੀਆਂ ਚੋਰੀਆਂ ਹੁੰਦੀਆਂ ਤੇ ਇਲਾਕੇ 'ਚ?
ਪ- ਪਹਿਲਾਂ ਵੀ ਇੱਕ ਵਾਰੀ ਇਹਦੇ ਹੋ ਸਕ- ਚੁੱਕੀ ਸੀਗੀ, ਪਰ ਉਹ ਸਮਾਨ ਹੀ ਉਸ ਟਾਈਮ ਲੈ ਕੇ ਗਏ ਸੀਗੇ। ਉਹ ਟਾਈਮ ਉਹਨਾਂ ਦਾ ਲੋਕ ਨਹੀਂ ਟੁੱਟਿਆ ਸੀਗਾ ਜੀ।
ਤੁਹਾਡਾ ਕੈਸ਼ ਵੀ ਲਗਾ?
ਤੇ ਅੱਜ ਕੈ ਅੱਜ ਹੋਈ ਹੈ ਤੇ ਜਿਹੜੀ ਅੱਜ ਕੈਸ਼ ਕੂਸ਼ ਹੋ ਗਏ ਲੈ ਗਏ।
ਕਿੰਨੇ ਸਾਲਾਂ ਤੋਂ ਦੁਕਾਨ ਕਰ ਰਹੇ?
ਤੇ ਪੰਜ ਛੇ ਸਾਲ ਹੋ ਗਿਆ ਜੀ।